ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਗਿੱਦੜਬਾਹਾ ਦੀ ਦੋਦਾ ਅਨਾਜ ਮੰਡੀ ਤੋਂ, ਜਿੱਥੇ ਅੱਜ ਕੱਚਾ ਆੜ੍ਹਤੀਆ ਯੂਨੀਅਨ ਦੇ ਵੱਲੋਂ ਕਣਕ ਦੀ ਲਿਫਟਿੰਗ ਲੈ ਕੇ ਵੱਡੇ ਦੋਸ਼ ਲਗਾਏ ਗਏ ਹਨ। ਇਸ ਬਾਰੇ ਜਾਣਕਾਰੀ ਦਿੰਦਿਆਂ ਗੁਰਸੇਵਕ ਸਿੰਘ ਪ੍ਰਧਾਨ, ਨਰੇਸ਼ ਕੁਮਾਰ, ਪਲਿੰਦਰ ਸਿੰਘ, ਜਗਜੀਤ ਸਿੰਘ ਅਤੇ ਹੋਰਨਾਂ ਆਦਿ ਨੇ ਦੱਸਿਆ ਕਿ ਮੰਡੀ ਦੇ ਵਿੱਚ ਹੁਣ ਤੱਕ 2.5 ਲੱਖ ਕਣਕ ਦੀ ਗੱਟੇ ਦੀ ਖਰੀਦ ਹੋਈ ਹੈ, ਪਰ ਨਿਕੰਮੇ ਪ੍ਰਬੰਧਾਂ ਦੇ ਕਰਕੇ ਸਿਰਫ 1 ਲੱਖ ਗੱਟਾ ਹੀ ਮੰਡੀ ਵਿੱਚ ਚੁੱਕਿਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਉੱਚ ਅਧਿਕਾਰੀ ਨੂੰ ਕਹਿ ਕਹਿ ਕੇ ਥੱਕ ਗਏ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਟਰਾਂਸਪੋਰਟ ਬਹੁਤ ਘੱਟ ਹੈ ਅਤੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਜੂਨ ਮਹੀਨੇ ਤੱਕ ਕਣਕ ਮੰਡੀ ਦੇ ਵਿੱਚ ਰੁਲਦੀ ਰਹੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਲਿਫਟਿੰਗ ਨਾ ਹੋਣ ਦੇ ਕਰਕੇ ਉਹਨਾਂ ਦੀ ਸਾਰੀ ਕਣਕ ਭਿੱਜ ਕੇ ਖਰਾਬ ਹੋ ਰਹੀ ਹੈ, ਜਿਸ ਕਰਕੇ ਉਹਨਾਂ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ।
ਮਸਲਾ ਬਾਈ ਜੀ ਦੋਦੇ ਮੰਡੀ ਦੀ ਲਿਫਟਿੰਗ ਦਾ ਹੈ। 13 ਤਰੀਕ ਨੂੰ ਦੋਦੇ ਮੰਡੀ ਦੀ ਜਿਹੜੀ ਪਰਚੇਜ ਹੈ ਸ਼ੁਰੂ ਹੋ ਗਈ ਸੀ ਅਪਰੋਕਸੀਮੇਟਲੀ 14 ਨੂੰ, ਤੇ ਉਸ ਅੱਜ ਤੱਕ 1 ਲੱਖ ਗੱਟੇ ਦੀ ਲਿਫਟਿੰਗ ਹੋਈ ਹੈ, 2.5 ਲੱਖ ਗੱਟੇ ਦੀ ਪਰਚੇਜ ਪੈ ਗਈ ਹੈ। ਇੱਕ ਦਿਨ ਵੀ ਨਹੀਂ ਖਾਲੀ ਗਿਆ ਜਦੋਂ ਅਸੀਂ ਕਿਸੇ ਸੀਨੀਅਰ ਅਧਿਕਾਰੀ ਨੂੰ ਜਾ ਕੇ ਨਹੀਂ ਮਿਲਿਆ ਤੇ ਆਪਦੀ ਮੰਡੀ ਦੀ ਗੱਲਬਾਤ ਉਹਨਾਂ ਮੂਹਰੇ ਨਹੀਂ ਰੱਖੀ, ਪਰ ਸਾਡੀ ਕਿਸੇ ਵੀ ਤੌਰ ਤੇ ਕੋਈ ਵੀ ਸੁਣਵਾਈ ਨਹੀਂ ਹੋਈ। ਨਾ ਤਾਂ ਸਾਨੂੰ ਮੁੱਢ ਤੋਂ ਲੈ ਕੇ ਬਾਰਦਾਨਾ ਪ੍ਰੋਵਾਈਡ ਕਰਵਾਇਆ ਗਿਆ, ਨਾ ਹੀ ਸਾਡੀ ਟਰਾਂਸਪੋਰਟ ਦੀ ਜਿਹੜੀ ਮੇਨ ਪ੍ਰੋਬਲਮ ਉਹ ਸੋਲਵ ਕਰਵਾਈ ਗਈ ਹੈ। ਹੁਣ ਅੱਕ ਕੇ ਅੱਜ ਵੇਖੋ ਵੀ ਰਾਤ ਮੌਸਮ ਖਰਾਬ ਸੀ, ਇਹ ਲਗਭਗ 1.5 ਲੱਖ ਗੱਟਾ ਮੰਡੀ ਦੇ ਵਿੱਚ ਪਿਆ, ਜਿਹੜਾ ਨੀਵੇਂ ਥਾਵਾਂ ਦੇ ਵਿੱਚ ਪਾਣੀ ਖੜ੍ਹ ਕੇ ਸਾਰੀਆਂ ਬੋਰੀਆਂ ਥੱਲੋਂ ਡੈਮੇਜ ਹੋ ਗਈਆਂ। ਉਹਨਾਂ ਦਾ 5 ਤੋਂ 4 ਰੁਪਈਏ ਤਾਂ ਗੱਟਾ ਉਹਨੂੰ ਸਟੈਕ ਕਰਨ ਦਾ ਖਰਚਾ ਪਊਗਾ। ਜੇ 1.5 ਲੱਖ ਬੋਰੀ ਪਈ ਆ ਤੇ ਵੇਖੋ ਵੀ ਉਹਦੀ ਫਿਗਰ 6-7 ਲੱਖ ਰੁਪਈਆ ਬਣਦੀ, ਤੇ 3 ਲੱਖ ਰੁਪਈਆ ਵੀ ਲਾ ਕੇ ਚੱਲੋ ਨਜਾਇਜ਼ ਪੈ ਗਿਆ। ਸਰਕਾਰੀ ਰੇਟ ਸਾਨੂੰ 2 ਰੁਪਈਏ 14 ਪੈਸੇ ਮਿਲਦਾ, ਉਹ ਅਸੀਂ 4 ਰੁਪਈਏ ਦੇਈ ਜਾਂਦੇ ਹਾਂ। ਉਸ ਤੋਂ ਇਲਾਵਾ ਟਰਾਂਸਪੋਰਟ ਸਾਨੂੰ ਰੋਜ਼ ਕਹਿ ਦਿੰਦਾ ਸੀ 4 ਸਾਧਨ, ਕਦੀ 5 ਸਾਧਨ ਦਿੰਦਾ, ਤੇ ਜਦੋਂ ਕਿਸੇ ਵੱਡੇ ਅਫਸਰ ਕੋਲੇ ਉੱਥੇ ਕਮਿਟਮੈਂਟ ਕਰਕੇ ਆਉਂਦਾ 15 ਤੋਂ 20 ਹਜ਼ਾਰ ਗੱਟੇ ਦੀ, ਜਿਹਦੇ ਵਾਸਤੇ ਸਾਨੂੰ 20 ਨਗ ਚਾਹੀਦੇ ਆ। ਜੇ ਇਸ ਰੇਸ਼ੋ ਉਹਨਾਂ ਨੇ ਮਾਲ ਚੱਕਿਆ ਫਿਰ ਤਾਂ ਮਈ ਦਾ ਸਾਰਾ ਮਹੀਨਾ ਤੇ ਅੱਧਾ ਮਹੀਨਾ ਜੂਨ ਦਾ ਵੀ ਜਾਊਗਾ। ਤੇ ਜਦੋਂ ਵੀ ਅਸੀਂ ਕਿਸੇ ਕੋਲ ਅਪਰੋਚ ਕਰਦੇ ਹਾਂ ਉਦੋਂ ਅੱਗੋਂ ਜਾ ਕੇ ਕਹਿ ਦਿੰਦਾ ਇਹਨਾਂ ਕੋਲ ਲੇਬਰ ਹੈ ਨਹੀਂ, ਫਲਾਨਾ ਹੈ ਨਹੀਂ, ਧਮਕਾ ਹੈ ਨਹੀਂ, ਸਾਨੂੰ ਮੁੱਢ ਤੋਂ ਲੈ ਕੇ ਅਖੀਰ ਤੱਕ ਖਰਾਬ ਹੀ ਕਰਦਾ ਹੈ। ਜ਼ਿੰਮੇਵਾਰੀ ਹੁੰਦੀ ਹੈ ਜਾਂ ਮਹਿਕਮੇ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਉਹਨੂੰ ਅਨਲੋਡ ਕਿੰਨੇ ਸਮੇਂ 'ਚ ਕਿਵੇਂ ਕਰਵਾਉਣਾ। ਦੂਜੇ ਪਾਸੇ ਗੱਲ ਆ ਗਈ, ਹੁਣ ਜ਼ਿਮੀਂਦਾਰਾਂ ਦਾ ਮਾਲ ਤਾਂ ਗਿਆ ਭਰਿਆ, ਜੋ ਲੇਬਰ ਪ੍ਰਦੇਸ਼ 'ਚੋਂ ਆਈ ਹੈ ਘੱਟ ਰੇਟ 'ਤੇ ਆਈ ਜਾਂਦੀ ਹੈ, ਸਰਕਾਰ ਰੇਟ ਨਹੀਂ ਵਧਾਉਂਦੀ, ਉਹ ਵਿਹਲੀ ਬੈਠੀ ਹੈ। ਹੁਣ ਵਿਹਲੀ ਬੈਠੀ ਉਹ ਭੱਜ ਜੂਗੀ ਇੱਥੋਂ, ਤੇ ਇਹਦਾ ਗੱਟਿਆਂ ਦਾ ਰਾਖਾ ਕੌਣ ਹੈ? ਸਾਡੀ ਤਾਂ ਇੱਕ ਹੀ ਬੇਨਤੀ ਹੈ, ਸਾਡੇ ਤੋਂ ਗਿਣਤੀ ਲੈ ਲੈਣ ਗੱਟਿਆਂ ਦੀ, ਚਾਹੇ ਤਾਂ ਟਰਾਂਸਪੋਰਟ ਲੈ ਲੇ ਚਾਹੇ ਮਹਿਕਮਾ ਲੈ ਲੇ, ਤੇ ਆਪਦੇ ਸਾਡੇ ਨੂੰ ਭਲਾ ਇੱਥੇ ਰੱਖ ਲਏ, ਭਲਾ ਝੋਨੇ ਤੋਂ ਵੀ ਬਾਅਦ ਚੱਕ ਲਏ। ਅਸੀਂ ਗੱਟਾ ਭਰ ਕੇ 24 ਘੰਟੇ ਦੇ ਹੱਕਦਾਰ ਹੁੰਦੇ ਹਾਂ ਵੀ ਗੱਟੇ ਦੀ ਰਾਖੀ ਦੇਣ ਦੇ, ਬਾਅਦ 'ਚ ਸਾਨੂੰ ਇਹਦੇ ਵਜਨ ਪੂਰਾ ਕਰੋ, ਦਾਮੀ 'ਚੋਂ ਬਿੱਲ ਕੱਟਾਂਗੇ। ਦੂਜੇ ਪਾਸੇ ਹਰੇਕ ਵਰਗ ਦੇ ਵਿੱਚ ਇਹ ਵੀ ਚਲਾਇਆ ਜਾਂਦਾ ਵੀ ਆੜ੍ਹਤੀਆ ਚੋਰ ਆ, ਆੜ੍ਹਤੀਆ ਚੋਰ ਹੈ। ਹੁਣ ਜਿਹੜਾ ਕੋਈ ਦੱਸਣਾ ਚਾਹੁੰਦਾ ਵੀ ਆੜ੍ਹਤੀਆ ਕਿਹੜੇ ਪੱਖ ਤੋਂ ਚੋਰ ਆ, ਉਹ ਆ ਕੇ ਤੁਹਾਡੇ ਕੈਮਰੇ 'ਤੇ ਆ ਕੇ ਸਾਡੇ ਨਾਲ ਗੱਲਬਾਤ ਕਰ ਲਏ ਵੀ ਇਸ ਪੱਖ ਤੋਂ ਅਸੀਂ ਚੋਰ ਆ। ਸਾਡੀ ਤਾਂ ਇਹੀ ਬੇਨਤੀ, ਜਾਂ ਤਾਂ ਸਾਨੂੰ ਸਾਧਨ ਪੂਰੇ ਕਰਾ ਦੇ ਜਾਂ ਸਾਡਾ ਬਈ ਬਾਈਕਾਟ ਦੀ ਫੈਸਲਾ ਇਹੀ ਹੈ, ਸਾਰੀ ਯੂਨੀਅਨ ਦਾ ਫੈਸਲਾ। ਜਿਹੜੀ ਸ਼ੋਰਟੀ ਦੀ ਜ਼ਿੰਮੇਵਾਰੀ ਆ ਉਹ 24 ਘੰਟਿਆਂ ਤੋਂ ਵੱਧ ਤੋਂ ਵੱਧ 36 ਘੰਟਿਆਂ ਤੱਕ ਸਾਡੀ ਹੁੰਦੀ ਆ। ਉਸ ਤੋਂ ਬਾਅਦ ਟਰਾਂਸਪੋਰਟ ਦੀ ਆ, ਬਾਰਦਾਨਾ ਵੀ ਮਾੜਾ ਹੈ।
ਉਹ ਗੱਟਾ ਜਰਿਆ ਪਿਆ, ਵਿੱਚੋਂ ਦਾਣੇ ਕਿਰੀ ਜਾਂਦੇ ਆ, ਦਾਣੇ ਕਿਰੀ ਜਾਂਦੇ ਆ ਤੇ ਉਹ ਸ਼ਾਰਟੇਜ ਸਾਡੇ ਤੇ ਪਈ ਜਾਂਦੀ ਹੈ। ਦੂਜੀ ਇੱਕ ਵੱਡੀ ਜਿਹੜੀ ਪ੍ਰੋਬਲਮ ਆ, ਉਹ ਤੁਹਾਡੇ ਦੇ ਨਿਗਾਹ 'ਚ ਹੋਰ ਕਰਾ ਦਿਆਂ। ਅੱਗੇ ਸਾਡੀ ਆੜ੍ਹਤ ਹੁੰਦੀ ਸੀ 2.5, ਅੱਜ ਦੀ ਤਾਂ ਨਾ 60 ਰੁਪਏ ਕੁਇੰਟਲ ਬਣਦੀ, ਉਹ ਰਹਿ ਗਈ ਸਾਡੀ 44 ਰੁਪਏ। 8 ਰੁਪਏ ਗੱਟਾ ਸਾਨੂੰ ਕੱਟ ਲੱਗ ਗਿਆ। 4 ਲੱਖ ਗੱਟਾ ਮੰਡੀ ਦੇ ਆਉਣਾ, 32 ਲੱਖ ਰੁਪਈਆ ਆ, ਸੌਰੀ 16 ਲੱਖ ਰੁਪਈਆ ਨਹੀਂ 4 ਆ, 32 ਲੱਖ ਰੁਪਈਆ ਸਾਨੂੰ ਇਹ ਕੱਲੀ ਮੰਡੀ ਨੂੰ 32 ਲੱਖ ਰੁਪਈਆ ਦਾਮੀ ਚੋਂ ਘੱਟ ਆਉਣਾ। 2 ਰੁਪਈਏ ਸਾਡਾ ਹੋ ਗਿਆ ਲਿਫਟਿੰਗ ਵਾਲਾ, 8 ਲੱਖ 40 ਲੱਖ ਰੁਪਈਆ ਹੋ ਗਿਆ, 5 ਲੱਖ ਰੁਪਈਆ ਸਟੈਕਾਂ ਦਾ, 45 ਲੱਖ ਰੁਪਈਆ ਐਡੀ ਕੁ ਛੋਟੀ ਮੰਡੀ 'ਚ ਸਾਨੂੰ ਘਾਟਾ। ਤੇ ਦੂਜੇ ਪਾਸੇ ਸਾਨੂੰ ਇਹ ਬਣਾਇਆ ਜਾਂਦੇ ਵੱਧ ਤੋਲਦੇ ਆ, ਚੋਰ ਹੈ, ਫਲਾਨਾ ਹੈ, ਤਿਉਂਕਾ। ਅੱਜ ਜਿਹੜਾ ਮਰਜ਼ੀ ਆ ਕੇ ਸਾਡੇ ਨਾਲ ਬਹਿ ਕੇ ਟੇਬਲ ਟਾਕ ਕਰ ਲੇ, ਸਾਨੂੰ ਸਾਬਤ ਕਰ ਦੇ ਵੀ ਇਸ ਗੱਲ ਤੁਸੀਂ ਗਲਤ ਹੈ ਜਾਂ ਗਲਤ ਬਲੇਮ ਲਾਉਣੇ ਆ, ਅਸੀਂ ਆਪਦਾ ਰੋਜ਼ਾਨਾ ਭਰਨ ਨੂੰ ਤਿਆਰ ਹਾਂ।